ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲ ਕਰਾਂਗੇ ਆਪਾਂ ਅੱਜ 2025 ਕਿੱਦਾਂ ਦਾ ਰਹੇਗਾ ਮਕਰ ਰਾਸ਼ੀ ਵਾਲਿਆਂ ਲਈ। ਤੇ ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਮਕਰ ਰਾਸ਼ੀ ਵਾਲੇ ਇਨਸਾਨਾਂ ਦੇ ਵਿੱਚ, ਮਕਰ ਰਾਸ਼ੀ ਮਤਲਬ ਜਿਨ੍ਹਾਂ ਦਾ ਵੀ ਲਗਨ 10 ਨੰਬਰ ਤੋਂ ਸ਼ੁਰੂ ਹੁੰਦਾ ਹੈ, ਤਾਂ ਕਿੱਦਾਂ ਦੇ ਹੁੰਦੇ ਨੇ ਥੋੜੀ ਜਿਹੀ ਨੇਚਰ, ਕਿਉਂਕਿ ਅਸੀਂ ਥੋੜਾ ਆਪਣੀ ਨੇਚਰ ਬਣਾਈ, ਅਸੀਂ ਥੋੜਾ ਆਪਣਾ ਸੁਭਾਅ ਬਣਾਇਆ। ਕੁਦਰਤ ਨੇ ਸਾਨੂੰ ਦਿੱਤਾ ਹੈ, ਕੁਦਰਤ ਨੇ ਸਾਨੂੰ ਇਹ ਸੁਭਾਅ ਦਿੱਤਾ ਹੈ, ਸਰੀਰ ਦਿੱਤਾ ਹੈ, ਮਨ ਦਿੱਤਾ ਹੈ, ਸੋਚ ਦਿੱਤੀ ਹੈ, ਦਿਮਾਗ ਦਿੱਤਾ ਹੈ, ਹੈਨਾ? ਕਿਉਂ ਸਭ ਵਰਗੇ ਅਸੀਂ ਨਹੀਂ? ਕਦੇ ਸੋਚਿਆ ਹੈ? ਪਰਮਾਤਮਾ ਨੇ ਤੇ ਸਭ ਨੂੰ ਸਭ ਨੂੰ ਬਣਾਇਆ ਹੈ, ਪਰ ਡਿਫਰੈਂਟ ਡਿਫਰੈਂਟ ਬਣਾਇਆ ਹੈ। ਤੇ ਕਈ ਵਾਰੀ ਕੋਈ ਸਾਡੇ ਨਾਲ ਜਾਣ ਪਹਿਚਾਣ ਵੀ ਨਹੀਂ ਤੇ ਸਾਡੀਆਂ ਗੱਲਾਂ ਉਹਦੇ ਨਾਲ ਮਿਲ ਜਾਂਦੀਆਂ ਨੇ। ਅਗਲਾ ਕਹੇ ਜਾਂ ਅਗਲੀ ਕਹੇ ਕਿ ਭਾਈ ਮੇਰੇ ਤੇ ਇਦਾਂ ਦੀ ਨੇਚਰ ਸੀ, ਕਹਿੰਦਾ ਹਰੇ ਮੈਨੂੰ ਵੀ ਤੇ ਇਹੀ ਵਧੀਆ ਲੱਗਦਾ, ਮੈਂ ਇਦਾਂ ਕਰਨਾ। ਤਾਂ ਕਦੀ ਸੋਚਿਆ ਕਿ ਸਾਡੀ ਉਹਦੇ ਨਾਲ ਕਿਉਂ ਦੂਰ ਦੂਰ ਦਾ ਰਿਸ਼ਤਾ ਨਹੀਂ, ਜਾਣ ਨਹੀਂ ਪਹਿਚਾਣ ਨਹੀਂ, ਤੇ ਸਾਡੀਆਂ ਗੱਲਾਂ ਚੀਜ਼ਾਂ ਉਹਦੇ ਨਾਲ ਮਿਲਦੀਆਂ ਨੇ? ਅਸਲ ਦੇ ਵਿੱਚ ਤੁਹਾਡੇ ਗ੍ਰਹਿ ਮਿੱਤਰ ਗ੍ਰਹਿਾਂ ਨੂੰ ਅਟਰੈਕਟ ਕਰਦੇ ਆ, ਇਹ ਸੱਚਾਈ ਆ। ਮੈਂ ਕਿੰਨੀ ਵਾਰ ਕਿਹਾ ਹੈ ਕਿ ਕੁਝ ਲੋਕ ਸਾਨੂੰ ਐਵੇਂ ਹੀ ਵਧੀਆ ਲੱਗਦੇ ਆ ਤੇ ਕੁਝ ਲੋਕ ਐਵੇਂ ਹੀ ਵਧੀਆ ਨਹੀਂ ਲੱਗਦੇ। ਕਿਸੇ ਨਾਲ ਕੋਈ ਦੁਸ਼ਮਣੀ ਵੀ ਕੋਈ ਨਹੀਂ ਤੇ ਕਿਸੇ ਨਾਲ ਕੋਈ ਬਹੁਤਾ ਪਿਆਰ ਵੀ ਨਹੀਂ, ਜਿਹੜੇ ਸਾਨੂੰ ਐਵੇਂ ਵਧੀਆ ਲੱਗੀ ਜਾਂਦੇ ਆ ਤੇ ਅਸੀਂ ਉਹਨਾਂ ਵੱਲ ਮੁੜ ਮੁੜ ਦੇਖੀ ਜਾਂਦੇ ਆ। ਬਸ ਰਾਸ਼ੀ, ਬਸ ਲਗਨ ਐਦਾਂ ਦੇ ਹੁੰਦੇ ਆ। ਮਕਰ ਰਾਸ਼ੀ ਵਾਲੇ ਦੀ ਗੱਲ ਕਰੀਏ ਆਪਾਂ ਤਾਂ ਇਹ ਕਾਫੀ ਫਰੈਂਡਲੀ ਹੁੰਦੇ ਨੇ, ਦੂਜਿਆਂ ਦੇ ਲਈ ਬਲੀ ਦਾ ਬੱਕਰਾ ਹਮੇਸ਼ਾ ਬਣਦੇ ਆ। ਇਮੋਸ਼ਨਲ ਬਹੁਤ ਜ਼ਿਆਦਾ ਹੁੰਦੇ ਆ। ਸੱਤਵੇਂ ਖਾਨੇ 'ਚ ਚੰਦਰ ਦੀ ਰਾਸ਼ੀ ਆਉਂਦੀ ਹੈ ਤੇ ਜਨਤਾ ਨਾਲ ਇਹਨਾਂ ਨੂੰ ਕਾਫੀ ਪ੍ਰੇਮ ਹੁੰਦਾ ਹੈ। ਕਿਸੇ ਦਾ ਕੋਈ ਦੁੱਖ ਦੇਖਿਆ ਨਹੀਂ ਤੇ ਅਗਲੇ ਦੀ ਹੈਲਪ ਨਾਲ ਹੀ ਕਰ ਦਿੱਤੀ। ਸ਼ਨੀ ਹੈ ਜੱਜ, ਆਪਣੇ ਫੈਸਲੇ ਆਪ ਕਰਦੇ ਆ, ਆਪਣੇ ਤੌਰ ਤੇ ਆਪਣਾ ਸਟੈਂਡ ਲੈਣ ਦੀ ਆਦਤ ਆ। ਇਮੋਸ਼ਨਲ ਹੋ ਜਾਂਦੇ ਆ, ਪਰ ਜਦੋਂ ਉਸ ਕਿਸੇ ਦੀ ਸੱਚਾਈ ਪਤਾ ਲੱਗਦੀ ਆ ਤਾਂ ਫਿਰ ਇਹ ਤਕਰੀਬਨ ਸਟੈਂਡ ਵੀ ਲੈ ਜਾਂਦੇ ਆ ਆਪਣੇ ਲਈ। ਤਾਂ ਚਲੋ ਚੰਗੇ ਹੁੰਦੇ ਆ, ਬਹੁਤ ਵਧੀਆ ਹੁੰਦੇ ਆ। ਜਿਸ ਤਰ੍ਹਾਂ ਕਿ ਮਗਰਮੱਛ ਦਾ ਸਾਈਨ ਹੈ ਨਾ ਇਹਨਾਂ ਦੇ ਰਾਸ਼ੀ ਦਾ, ਤਾਂ ਇਸੇ ਤਰ੍ਹਾਂ ਦੇ ਨਾਲ ਪੂਰੀ ਪਾਵਰ ਦੇ ਨਾਲ ਫਿਰ ਅਟੈਕ ਕਰਦੇ ਆ। ਜਿੱਦਾਂ ਪਾਵਰ ਇਹਨਾਂ ਕੋਲ ਕਾਫੀ, ਆਪਣੇ ਬਲ ਤੇ ਭਰੋਸਾ ਬਹੁਤ ਹੁੰਦਾ ਇਹਨਾਂ ਨੂੰ ਕਿ ਅਸੀਂ ਕਰ ਸਕਦੇ ਹਾਂ, ਕੁਝ ਵੀ ਕਰ ਸਕਦੇ ਹਾਂ, ਹਨਾ? ਚੌਥੇ ਖਾਨੇ ਦਾ ਮਾਲਕ ਇਹਨਾਂ ਦਾ ਮੰਗਲ ਬਣਦਾ ਹੈ ਤੇ ਮੰਗਲ ਇਹਨਾਂ ਦੇ ਸੁੱਖ ਸਥਾਨ ਦਾ ਮਾਲਕ ਹੈ। ਤਾਂ ਆਪਣੇ ਸੁੱਖਾਂ ਲਈ ਨਹੀਂ, ਦੂਜਿਆਂ ਦੇ ਸੁੱਖਾਂ ਲਈ ਬਸ ਤੁਰੇ ਫਿਰਦੇ ਆ ਕਿ ਕੋਈ ਨਾ ਕੋਈ ਨਹੀਂ, ਹੋ ਜਾਊਗਾ, ਸਾਡਾ ਵੀ ਹੋ ਜਾਊਗਾ, ਅਸੀਂ ਕਰ ਲਾਂਗੇ, ਹਨਾ? ਆਪਣੀ ਚਾਲ ਚੱਲਦੇ ਹੀ ਰਹਿੰਦੇ ਆ, ਆਪਣੀ ਚਾਲ ਚੱਲਦੇ ਰਹਿੰਦੇ ਆ। ਆਪਣੀ ਪਾਵਰ ਜੇ ਪਹਿਚਾਨ ਲੈਂਦੇ ਆ ਤਾਂ ਫਿਰ ਹਮੇਸ਼ਾ ਦੂਜੇ ਨੂੰ ਇਗਨੋਰ ਮਾਰਦੇ ਆ ਕਿ ਓਕੇ ਠੀਕ ਆ, ਹੁਣ ਸਾਨੂੰ ਪਤਾ ਲੱਗ ਗਿਆ ਕੌਣ ਕਿੱਥੇ ਆ ਤੇ ਕਿਵੇਂ ਆ। ਮਤਲਬ ਜਲਦੀ ਜੱਜ ਵੀ ਕਰ ਲੈਂਦੇ ਆ ਦੂਸਰਿਆਂ ਨੂੰ। ਜਿਵੇਂ ਸ਼ਨੀ ਹੈ ਨਾ, ਤਾਂ ਸ਼ਨੀ ਹੈ, ਇਹਨੇ ਆਪਣੀ ਚਾਲ ਚੱਲਦੇ ਹੀ ਰਹਿਣਾ। ਤਕਰੀਬਨ ਤਕਰੀਬਨ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੂੰ 30 ਸਾਲ ਤੋਂ ਬਾਅਦ ਜਾਂ 25 ਸਾਲ ਤੋਂ ਬਾਅਦ ਹੀ ਸਕਸੈਸ ਮਿਲਦੀ। 30 ਸਾਲ ਤੋਂ ਬਾਅਦ ਕਹਿ ਸਕਦੇ ਹਾਂ ਆਪਾਂ। 36 ਸਾਲ ਤੋਂ ਬਾਅਦ ਸ਼ਨੀ ਦੀ ਉਮਰ ਹੁੰਦੀ ਹੈ। 30 ਸਾਲ ਤੋਂ ਬਾਅਦ, 32 ਤੋਂ ਬਾਅਦ ਬੁੱਧ ਦੀ ਉਮਰ ਚੱਲ ਪੈਂਦੀ ਹੈ। ਤਾਂ ਬੁੱਧ ਗ੍ਰਹਿ ਦੀ ਪਾਵਰ ਦੇ ਨਾਲ ਇਹ ਬਿਜ਼ਨਸ ਆਪਣਾ ਕੰਮ ਕਰਦੇ ਆ, ਆਪਣਾ ਕੰਮ ਕਰਨ 'ਚ ਪੂਰੀ ਤਰ੍ਹਾਂ ਨਿਪੁੰਨ ਹੁੰਦੇ ਆ, ਹੱਥਾਂ ਦੇ ਕਾਰੀਗਰ ਹੁੰਦੇ ਆ। ਮਤਲਬ ਹੱਥ 'ਚ ਕੋਈ ਨਾ ਕੋਈ ਗੁਣ ਤਾਂ ਇਹਨਾਂ ਦੇ ਜ਼ਰੂਰ ਹੁੰਦਾ ਹੈ, ਹੈਨਾ? ਤਾਂ ਚਲੋ ਇਹ ਸੀ ਮਕਰ ਰਾਸ਼ੀ ਵਾਲਿਆਂ ਬਾਰੇ ਆਪਾਂ ਤੁਹਾਨੂੰ ਦੱਸਿਆ ਕਿ ਇਦਾਂ ਦੀ ਨੇਚਰ। ਹੱਥ ਪੈਰ ਥੋੜੇ ਜਿਹੇ ਮੋਟੇ, ਕੋਈ ਬਹੁਤ ਹੀ ਲੰਬੀ ਹਾਈਟ ਵਾਲੇ ਮਕਰ ਲਗਨ ਵਾਲੇ ਘੱਟ ਹੀ ਹੁੰਦੇ ਆ, ਕਿਉਂਕਿ ਸ਼ਨੀ ਨੂੰ ਇੱਕ ਮੱਧਮ, ਮਤਲਬ ਮੱਧਮ ਹਾਈਟ ਦਾ ਗ੍ਰਹਿ ਕਿਹਾ ਗਿਆ ਹੈ। ਤਾਂ ਇਹ ਵੀ ਇਹਨਾਂ ਦੇ ਵਿੱਚ ਇੱਕ ਪਲੱਸ ਪੁਆਇੰਟ ਹੀ ਆ ਕਿ ਅੱਛੀ ਸ਼ਾਤਿਰ ਦਿਮਾਗ, ਚੀਜ਼ ਨੂੰ ਪਰਖ ਲੈਣ ਵਾਲੇ, ਛੋਟੀਆਂ ਅੱਖਾਂ ਤਕਰੀਬਨ ਹੁੰਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਅੱਖਾਂ ਮਕਰ ਲਗਨ ਵਾਲੇ ਦੀਆਂ ਨਹੀਂ ਹੁੰਦੀਆਂ। ਤੇ ਸ਼ਨੀ ਜਿੱਦਾਂ ਸੱਪ ਜਿੰਨੀ ਸ਼ਾਰਪਨੈਸ ਰੱਖਦੇ ਨੇ, ਹੈਨਾ? ਤਾਂ ਵਧੀਆ ਹੁੰਦੇ ਆ ਮਕਰ, ਸਾਰੇ ਵਧੀਆ ਹੁੰਦੇ ਆ ਜੀ। ਗੱਲ ਤਾਂ ਇਹ ਆ ਕਿ ਅਸੀਂ ਕਿੱਦਾਂ ਦੇ ਆ ਤੇ ਅਸੀਂ ਆਪਣੇ ਗ੍ਰਹਿਾਂ ਨੂੰ ਕਿਸ ਤਰ੍ਹਾਂ ਲੈਂਦੇ ਆ, ਗੱਲ ਇੱਥੇ ਆ ਕੇ ਮੁੱਕਦੀ ਆ। ਤੇ ਹੁਣ 2025 ਕਿੱਦਾਂ ਦਾ ਜਾਏਗਾ ਮਕਰ ਰਾਸ਼ੀ ਵਾਲਿਆਂ ਲਈ, ਕਿਹੜਾ ਰਤਨ ਇਹਨਾਂ ਲਈ ਸ਼ੁਭ ਰਹੇਗਾ ਤੇ ਕਿਸ ਤਰ੍ਹਾਂ ਇਹਨਾਂ ਦੀਆਂ ਰਾਸ਼ੀਆਂ ਕਿਹੜੀਆਂ-ਕਿਹੜੀਆਂ ਮਿੱਤਰ ਨੇ, ਇਸ ਬਾਰੇ ਆਪਾਂ ਜਾਣਦੇ ਹਾਂ। ਦੇਖਿਆ ਜਾਵੇ ਤਾਂ 2025 ਜੋ ਹੈ ਮਕਰ ਰਾਸ਼ੀ ਵਾਲਿਆਂ ਲਈ ਤਕਰੀਬਨ ਠੀਕ ਠਾਕ ਜਾਣ ਵਾਲਾ ਹੈ। ਕਿਉਂ? ਕਿਉਂਕਿ ਸ਼ਨੀ ਆਪਣੇ ਘਰ ਸਵਗ੍ਰਹਿ ਸੀ। 28 ਮਾਰਚ ਨੂੰ ਸ਼ਨੀ ਇੱਥੋਂ ਨਿਕਲ ਕੇ ਜਾਏਗਾ ਅਗਲੀ ਰਾਸ਼ੀ ਯਾਨੀ ਮੀਨ ਰਾਸ਼ੀ ਵਿੱਚ। ਸਾਲ ਦੀ ਸ਼ੁਰੂਆਤ ਵਿੱਚ ਹੀ ਸ਼ੁੱਕਰ ਇਹਨਾਂ ਦੇ ਧਨ ਸਥਾਨ 'ਚ ਚੱਲ ਰਿਹਾ ਹੈ। ਤਾਂ ਸਾਲ ਦੀ ਸ਼ੁਰੂਆਤ ਸ਼ੁੱਕਰ ਸ਼ਨੀ ਦੀ ਯੁਤੀ ਨਾਲ ਹੋਈ ਤੇ ਮਕਰ ਰਾਸ਼ੀ ਤੋਂ ਦੂਸਰੇ ਸਥਾਨ ਵਿੱਚ ਸ਼ੁੱਕਰ ਚੱਲਿਆ, 10ਵੇਂ ਖਾਨੇ ਦਾ ਮਾਲਕ, ਜੋ ਕਾਫੀ ਹੱਦ ਤੱਕ ਕਾਫੀ ਵਧੀਆ ਧਨ, ਪੈਸਾ, ਰਿਸ਼ਤਾ ਵਧੀਆ ਦੇ ਰਿਹਾ ਇਹਨਾਂ ਨੂੰ। ਸ਼ੁੱਕਰ ਸ਼ਨੀ ਦੀ ਯੁਤੀ ਕਾਫੀ ਕਾਮਯਾਬੀ ਦਿੰਦੀ ਹੈ। ਤਾਂ ਸਾਲ ਦੀ ਸ਼ੁਰੂਆਤ ਵਿੱਚ ਹੀ ਮਕਰ ਲਗਨ ਵਾਲਿਆਂ ਦੇ ਲਈ ਧਨ ਪੈਸੇ ਦੇ ਲਈ, ਕੰਮਕਾਰ ਲਈ, ਬਿਜ਼ਨਸ ਲਈ ਰਸਤੇ ਖੁੱਲੇ। ਤੇ ਉਸ ਤੋਂ ਬਾਅਦ ਸ਼ੁੱਕਰ ਨੇ ਉੱਚ ਦਾ ਹੋ ਜਾਣਾ ਹੈ। ਤੀਜੇ ਜਾ ਕੇ ਸ਼ੁੱਕਰ ਨੇ ਤੁਹਾਨੂੰ ਲਗਜ਼ਰੀ ਲਾਈਫ ਦੇ ਦੇਣੀ ਹੈ। ਤੇ ਸ਼ੁੱਕਰ ਕਰਮ ਦਾ ਮਾਲਕ ਬੜਾ ਮਾਇਨੇ ਰੱਖਦਾ ਤੁਹਾਡੀ ਸੋਚ ਸਥਾਨ ਦਾ ਮਾਲਕ ਕਿੱਥੇ ਕਿੱਥੇ ਜਾ ਰਿਹਾ ਤੇ ਕੀ ਕੀ ਕਰਨ ਵਾਲਾ ਹੈ। ਸ਼ਨੀ ਦਾ ਰਾਸ਼ੀ ਪਰਿਵਰਤਨ ਤੀਸਰੇ ਸਥਾਨ ਵਿੱਚ ਜਾ ਕੇ ਨੌਵੇਂ ਖਾਨੇ ਨੂੰ ਦੇਖੇਗਾ। ਨੌਵੇਂ ਖਾਨੇ ਦੀ ਰਾਸ਼ੀ ਬੁੱਧ ਦੀ ਹੈ, ਹੈਨਾ? ਤੇ ਬੁੱਧ ਦੀ ਰਾਸ਼ੀ ਮਿੱਤਰ ਰਾਸ਼ੀ ਹੈ ਸ਼ਨੀ ਦੀ। ਤਾਂ ਸ਼ਨੀ ਬ੍ਰਹਿਸਪਤ ਦੇ ਘਰ 'ਚ ਜਾ ਕੇ ਤੀਜੀ ਦ੍ਰਿਸ਼ਟੀ ਨਾਲ ਪੜ੍ਹਾਈ ਨੂੰ ਦੇਖੇਗਾ, ਪੰਜਵੇਂ ਖਾਨੇ ਨੂੰ ਦੇਖੇਗਾ, ਨੌਵੀਂ ਦ੍ਰਿਸ਼ਟੀ, ਸੱਤਵੀਂ ਦ੍ਰਿਸ਼ਟੀ ਦੇ ਨਾਲ ਕਿਸਮਤ ਮਾਲਕ ਨੂੰ ਦੇਖੇਗਾ, 10ਵੀਂ ਦ੍ਰਿਸ਼ਟੀ ਦੇ ਨਾਲ ਧਨੂ ਰਾਸ਼ੀ ਨੂੰ ਦੇਖੇਗਾ, ਜਿੱਥੇ ਬ੍ਰਹਿਸਪਤ ਦੀ ਵੀ ਦ੍ਰਿਸ਼ਟੀ ਪਵੇਗੀ। ਤਾਂ ਦੇਖੋ, ਤੀਜੀ, ਸੱਤਵੀਂ ਤੇ 10ਵੀਂ ਦ੍ਰਿਸ਼ਟੀ ਹੁੰਦੀ ਹੈ ਸ਼ਨੀ ਦੀ। ਤਾਂ ਇੱਥੇ ਬੈਠ ਕੇ ਸ਼ਨੀ ਤੁਹਾਨੂੰ ਤੁਹਾਡੇ ਲਗਨ ਦਾ ਮਾਲਕ ਬਹੁਤ ਕੁਝ ਦੇਣ ਵਾਲਾ ਹੈ। ਭਾਈ ਭੈਣ ਨਾਲ ਸੰਬੰਧ ਸੁਧਰਨ ਵਾਲੇ ਆ, ਕੋਈ ਪ੍ਰਾਪਰਟੀ ਲਈ ਝਗੜਾ ਚੱਲਦਾ ਪਿਆ ਸੀ, ਉਹਦੇ ਹੱਲ ਮਿਲਣ ਵਾਲੇ ਆ। ਪ੍ਰਾਪਰਟੀ, ਘਰ, ਮਕਾਨ ਤੁਹਾਡਾ ਵੀ ਬਣਨ ਵਾਲਾ ਹੈ, ਕਿਉਂਕਿ ਨੌਵੇਂ ਖਾਨੇ ਨੂੰ ਦੇਖੇਗਾ, ਕਿਸਮਤ ਦੇ ਖਾਨੇ ਨੂੰ, ਤਾਂ ਕਿਸਮਤ ਦੇ ਰਸਤੇ ਕਾਫੀ ਤੁਹਾਡੇ ਖੁੱਲਣ ਵਾਲੇ ਆ। ਬੁੱਧ ਯਾਨੀ ਦਿਮਾਗ ਨਾਲ ਚੱਲਣ ਤੇ ਤੁਸੀਂ ਕਾਫੀ ਹੱਦ ਤੱਕ ਦੁਨੀਆਦਾਰੀ ਦੇ ਕੰਮ ਨਿਬੇੜ ਸਕਦੇ ਹੋ। ਤੀਜਾ ਖਾਨਾ ਛੋਟੇ ਵੱਡੇ ਭਾਈ ਭੈਣ ਦਾ ਵੀ ਹੈ, ਤਾਂ ਉਹਨਾਂ ਨਾਲ ਸੰਬੰਧ ਤੇ ਤੁਹਾਨੂੰ ਸੁਧਾਰ ਕੇ ਰੱਖਣੇ ਹੀ ਪੈਣੇ ਆ, ਨਹੀਂ ਤਾਂ ਉਹ ਗ੍ਰਹਿ ਕੰਮ ਨਹੀਂ ਜੀ ਕਰਦੇ ਜਿਸ ਖਾਨੇ ਵਿੱਚ ਜਿਹੜਾ ਗ੍ਰਹਿ ਜਾ ਕੇ ਬੈਠ ਜਾਵੇ ਤੇ ਅਸੀਂ ਉਸ ਦੀ ਐਨਰਜੀ ਨੂੰ ਖਰਾਬ ਕਰ ਲਈਏ। ਤਾਂ ਬ੍ਰਹਿਸਪਤ ਦੀ ਰਾਸ਼ੀ ਹੈ ਇੱਥੇ, ਤਾਂ ਬਜ਼ੁਰਗਾਂ ਦਾ ਆਸ਼ੀਰਵਾਦ ਸ਼ਨੀ ਨੇ ਜ਼ਰੂਰੀ ਹੈ ਆਪਣੇ ਕਰਮ ਨੂੰ ਤੇ ਆਪਣੀ ਮਿਹਨਤ ਨੂੰ, ਕਿਉਂਕਿ ਤੀਜਾ ਖਾਨਾ ਪਰਾਕਰਮ ਸਥਾਨ ਦਾ ਵੀ ਹੈ। ਸਮਝਣਾ ਤਾਂ ਇਹ ਚੀਜ਼ ਪੈਣੀ ਹੈ ਨਾ ਕਿ ਕਿਹੜਾ ਗ੍ਰਹਿ ਕਿੱਥੇ ਜਾ ਕੇ ਕੀ ਕਰਨ ਲੱਗਾ। ਤੇ ਤੀਜਾ ਖਾਨਾ ਹਿੰਮਤ ਦਾ ਹੈ, ਪਰਾਕਰਮ ਦਾ ਹੈ। ਤੇ ਹਿੰਮਤ ਨਾਲ, ਛੋਟੇ ਭਾਈ ਭੈਣ ਦੇ ਸਾਥ ਨਾਲ, ਆਪਣੇ ਬਲ ਨਾਲ ਤੁਸੀਂ ਹਰ ਜਗ੍ਹਾ ਤੇ ਹਰ ਕਾਮਯਾਬੀ ਹਾਸਲ ਕਰ ਸਕਦੇ ਹੋ। 2.5 ਸਾਲ ਸ਼ਨੀ ਇਸ ਰਾਸ਼ੀ 'ਚ ਰਹੇਗਾ, ਮੀਨ ਰਾਸ਼ੀ 'ਚ, 28 ਮਾਰਚ ਤੋਂ ਬਾਅਦ।
ਦੂਸਰੀ ਗੱਲ, ਰਾਹੂ ਕੇਤੂ ਜੋ ਰਾਸ਼ੀ ਪਰਿਵਰਤਨ ਕਰਕੇ ਰਾਹੂ ਤੁਹਾਡੇ ਦੂਸਰੇ ਸਥਾਨ ਵਿੱਚ ਆ ਰਿਹਾ ਤੇ ਕੇਤੂ ਤੁਹਾਡੇ 8ਵੇਂ ਸਥਾਨ ਵਿੱਚ। ਔਲਾਦ ਨੂੰ ਲੈ ਕੇ ਚਿੰਤਾਵਾਂ ਤੁਹਾਡੀਆਂ ਵਧਣ ਵਾਲੀਆਂ ਨੇ, ਥੋੜਾ ਸਤਰਕ ਰਹਿਣਾ ਔਲਾਦ ਦੀ ਸੈਟਿੰਗ ਨੂੰ ਲੈ ਕੇ, ਔਲਾਦ ਦੇ ਗਰੁੱਪ ਨੂੰ ਲੈ ਕੇ, ਔਲਾਦ ਦੀ ਸੰਗਤ ਨੂੰ ਲੈ ਕੇ ਤੁਹਾਨੂੰ ਧਿਆਨ ਦੇਣਾ ਪੈਣਾ। ਸਿਰਫ ਬਾਣੀ 'ਚ ਧਿਆਨ ਨਹੀਂ ਦੇਣਾ ਕਿ ਸ਼ਬਦ ਹੀ ਬੋਲਦੇ ਰਹਿਣਾ ਹੈ, ਤੁਹਾਨੂੰ ਸਤਰਕ ਰਹਿ ਕੇ ਆਪਣੇ ਬੱਚਿਆਂ ਦੀ ਸੈਟਿੰਗ ਕਰਨ ਵੱਲ ਜ਼ਿਆਦਾ ਧਿਆਨ ਦੇਣਾ ਪਵੇਗਾ, ਕਿਉਂਕਿ ਕੇਤੂ 8ਵੇਂ ਕੰਮ ਲਮਕਾਏਗਾ ਤੇ ਰਾਹੂ ਦੂਜੇ ਥੋੜੀਆਂ ਪਰੇਸ਼ਾਨੀਆਂ ਵਿਸ਼ਵਾਸ ਕਰਕੇ, ਜਿੱਦਾਂ ਚਲੋ ਇੱਥੇ ਆਹ ਪੇਮੈਂਟ ਕਰ ਦਿੰਦੇ ਆ, ਇਹਦੇ ਬੱਚਿਆਂ ਦੇ ਲਈ ਆਹ ਕਰ ਦਿੰਦੇ ਆ, ਨਾ, ਬੜਾ ਸੋਚ ਸਮਝ ਕੇ ਇਨਵੈਸਟਮੈਂਟ ਕਰੋਗੇ ਤਾਂ ਫਾਇਦਾ ਰਹੇਗਾ। ਸਹੁਰਿਆਂ ਨਾਲ ਕਿਤੇ ਨਾ ਕਿਤੇ ਕੋਈ ਪਰੇਸ਼ਾਨੀ ਵੱਧ ਸਕਦੀ ਹੈ ਕੇਤੂ 8 ਕਰਕੇ, ਤਾਂ ਅਗਰ ਤੁਸੀਂ ਮੈਰਿਡ ਹੋ ਤਾਂ ਸਹੁਰੇ ਪਰਿਵਾਰ ਨਾਲ ਬਹੁਤ ਹੀ ਨਿਮਰਤਾ ਨਾਲ ਰਹੋਗੇ ਤਾਂ ਵਧੀਆ। ਹਾਂ, ਇਸ ਸਾਲ ਸਭ ਤੋਂ ਜ਼ਰੂਰੀ ਕੰਮ ਬਹੁਤ ਧਿਆਨ ਰੱਖਣਾ ਤੁਸੀਂ ਅਗਲੇ 18 ਮਹੀਨੇ, ਕਦੋਂ? 18 ਮਈ ਤੋਂ ਬਾਅਦ ਕੀ ਕੋਈ ਨਾ ਕੋਈ ਕੇਸ ਪੈ ਸਕਦਾ। ਯਾਦ ਰੱਖਿਓ ਜੀ, ਮਕਰ ਲਗਨ ਤੇ ਮਕਰ ਰਾਸ਼ੀ ਵਾਲੇ, ਕੋਈ ਨਾ ਕੋਈ ਕੇਸ ਪੈ ਸਕਦਾ, ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਉਲਝੇਵਾਂ ਵੱਧ ਸਕਦਾ, ਕੋਈ ਕਿਤੇ ਕਹਿ ਸਕਦੇ ਹਾਂ ਆਪਾਂ ਕਿ ਕਿਤੇ ਜਿੱਦਾਂ FIR ਹੋ ਸਕਦੀ ਆ, ਭਾਵੇਂ ਸਹੁਰਿਆਂ ਨਾਲ ਹੋਵੇ, ਭਾਵੇਂ ਕਿਤੇ ਕਿਸੇ ਹੋਰ ਕੰਮ ਲਈ ਹੋਵੇ, ਤਾਂ ਕੋਈ ਕੋਰਟ ਕੇਸ ਚੱਲਣ ਦੀ ਕਾਫੀ ਸੰਭਾਵਨਾ ਰਹੇਗੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਲਈ। ਤਾਂ ਆਪਣੇ ਸਿਤਾਰਿਆਂ ਨੂੰ ਸ਼ੁਭ ਕਰਕੇ ਰੱਖਣਾ ਹੈ, ਬਾਣੀ 'ਚ ਮਿਠਾਸ ਰਹਿ ਕੇ ਰੱਖਣੀ ਹੈ, ਭੇਤ ਕਿਸੇ ਨੂੰ ਦੇਣਾ ਨਹੀਂ, ਨਹੀਂ ਤਾਂ ਤੁਸੀਂ ਉਲਝ ਸਕਦੇ ਹੋ। ਠੀਕ, ਤੇ ਰਹੀ ਗੱਲ ਬ੍ਰਹਿਸਪਤ ਦੀ, ਹੁਣ ਲਾਸਟ ਵਿੱਚ ਆਪਾਂ ਬ੍ਰਹਿਸਪਤ ਦੀ ਗੱਲ ਕਰਾਂਗੇ, ਕਿਉਂਕਿ ਜਿਹੜੇ ਜਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ, ਜਿਸ ਜਗ੍ਹਾ ਜਾ ਰਹੇ ਆ, ਤੇ ਆਪਾਂ ਧਿਆਨ ਦੇਣਾ ਹੀ ਹੈ। ਚਲੋ, ਬ੍ਰਹਿਸਪਤ ਚਲੇ ਗਿਆ ਜੀ ਤੁਹਾਡੇ 6ਵੇਂ ਸਥਾਨ ਵਿੱਚ। 6ਵੇਂ ਬੁੱਧ ਦੇ ਘਰ 'ਚ ਬ੍ਰਹਿਸਪਤ ਜਾਏਗਾ ਤੇ ਇੱਥੇ ਬੈਠ ਕੇ ਬ੍ਰਹਿਸਪਤ ਥੋੜੀ ਜਿਹੀ ਬਦਨਾਮੀ ਵੀ ਕਰਾ ਸਕਦਾ ਹੈ। ਸਿਹਤ ਨੂੰ ਲੈ ਕੇ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਲੀਵਰ ਦੀ, ਹਾਜ਼ਮੇ ਦੀ ਪ੍ਰੋਬਲਮ ਜ਼ਿਆਦਾ ਤੰਗ ਕਰ ਸਕਦੀ ਆ। ਕੀਮਤੀ ਚੀਜ਼ਾਂ ਵੀ ਸੰਭਾਲ ਕੇ ਰੱਖਣੀਆਂ ਤੇ ਲੋਨ ਲੈਣ ਤੋਂ ਥੋੜਾ ਗੁਰੇਜ਼ ਕਰਨਾ ਹੈ, ਕਰਜ਼ਾ ਲੈਣ ਤੋਂ ਗੁਰੇਜ਼ ਕਰਨਾ ਹੈ, ਕਿਉਂਕਿ ਬ੍ਰਹਿਸਪਤ ਇੱਕ ਇਹੋ ਜਿਹਾ ਗ੍ਰਹਿ ਆ ਜੋ ਕਿ ਥੋੜਾ ਬਲੈਸਡ, ਮਤਲਬ ਆਸ਼ੀਰਵਾਦ ਤੇ ਦਿੰਦਾ ਹੀ ਆ, ਪਰ ਅਗਰ ਅਸੀਂ ਕਰਜ਼ਾ ਯਾਨੀ ਧਨ ਪੈਸਾ ਸ਼ੁੱਕਰ ਦਾ ਲੈਂਦੇ ਹਾਂ, ਸਰਕਾਰ ਤੋਂ ਸੂਰਜ ਨੂੰ ਛੇੜਦੇ ਹਾਂ ਜੋ ਤੁਹਾਡੇ 8ਵੇਂ ਖਾਨੇ ਦਾ ਮਾਲਕ ਹੈ, ਤਾਂ ਪਰੇਸ਼ਾਨੀਆਂ ਇਹ ਵਧਾ ਦਿੰਦਾ। ਤਾਂ ਇਸ ਚੀਜ਼ ਵੱਲ ਧਿਆਨ ਰੱਖੋਗੇ ਤਾਂ ਸਮਝੋ ਇਹ ਸਾਲ ਤੁਹਾਡੇ ਲਈ ਸ਼ੁਭ ਜਾ ਸਕਦਾ ਹੈ। ਅਖੀਰ ਵਿੱਚ ਮੈਂ ਤੁਹਾਨੂੰ ਇਸ ਦੇ ਉਪਾਅ ਵੀ ਦੱਸਾਂਗੀ ਕਿ ਕਿਹੜੇ ਕਰਨੇ ਆ, ਤੇ ਅਲੱਗ ਤੋਂ ਰਾਸ਼ੀਆਂ ਦੇ ਮੈਂ ਉਪਾਅ ਵੀ ਤੁਹਾਨੂੰ ਪਾਉਣ ਵਾਲੀ ਹਾਂ ਇਸ ਸਾਲ, ਵੀਡੀਓ ਬਸ ਜਨਵਰੀ 'ਚ ਹੀ ਪਾ ਦੇਵਾਂਗੇ। ਤਾਂ ਹੁਣ ਗੱਲ ਕਰਨੀ ਆ ਆਪਾਂ ਵਿਦਿਆਰਥੀਆਂ ਦੇ ਲਈ ਇਹ ਸਾਲ ਕਿੱਦਾਂ ਦਾ ਜਾਵੇਗਾ। ਮਕਰ ਲਗਨ ਵਾਲਿਆਂ ਦੇ ਲਈ ਸ਼ੁੱਕਰ ਹੈ ਜੀ ਪੜ੍ਹਾਈ ਦਾ ਮਾਲਕ, ਉੱਥੇ ਬ੍ਰਹਿਸਪਤ ਬਿਰਾਜਮਾਨ ਸੀ ਤੇ ਬ੍ਰਹਿਸਪਤ ਤੁਹਾਡੇ 12ਵੇਂ ਖਾਨੇ ਦਾ ਮਾਲਕ ਸੀ, ਜਿਸ ਨੇ ਗਿਆਨ ਤੇ ਦਿੱਤਾ ਕਿਉਂਕਿ ਗਿਆਨ ਦਾ ਦੇਵਤਾ ਹੈ, ਤੇ ਹੁਣ ਬੁੱਧ ਦੇ ਘਰ 'ਚ ਜਾ ਕੇ ਵੀ ਗਿਆਨ ਤਾਂ ਦੇਵੇਗਾ ਕਿਉਂਕਿ ਦੂਜੇ ਖਾਨੇ ਨੂੰ ਦੇਖੇਗਾ। ਪਰ ਸ਼ੁੱਕਰ ਥੋੜਾ ਜਿਹਾ ਇਨਸਾਨ ਨੂੰ ਆਪਣੇ ਰਸਤੇ ਤੋਂ ਭਟਕਾਉਂਦਾ ਹੈ, ਮਤਲਬ ਚੱਲਦੇ ਚੱਲਦੇ ਤੇ ਹੁਣ ਇਹ ਨਹੀਂ ਕਰਨਾ, ਆਹ ਪੜ੍ਹਾਈ ਕਰ ਲੈਣੀ ਹੈ, ਹੁਣ ਇਹਨੂੰ ਛੱਡੋ ਤੇ ਆਪਾਂ ਆਹ ਕਰ ਲੈਂਦੇ ਹਾਂ। ਮਤਲਬ ਅਗਰ ਤੁਸੀਂ ਇੱਕ ਆਪਣਾ ਕਹਿ ਦਿਓ ਕਿ ਗੁਣ, ਗੁਣ ਨੂੰ ਹੀ ਆਪਾਂ ਕਹਿ ਸਕਦੇ ਸ਼ੌਂਕ, ਸ਼ੌਂਕ ਜੋ ਤੁਹਾਨੂੰ ਲੱਗਦਾ ਹੈ ਕਿ ਆਹ ਪੜ੍ਹਨ ਤੇ ਮੈਂ ਇਸ ਤੋਂ ਬਾਅਦ ਆਹ ਸਕਸੈਸ ਪਾ ਸਕਦਾ, ਤਾਂ ਆਪਣੇ ਸ਼ੌਂਕ ਦੇ ਨਾਲ ਆਪਣੀ ਪੜ੍ਹਾਈ ਨੂੰ ਚੁਣੋਗੇ ਤਾਂ ਹੀ ਤੁਸੀਂ ਉੱਚ ਕਾਮਯਾਬ ਹੋਵੋਗੇ, ਨਹੀਂ ਤੇ ਵਾਰ-ਵਾਰ ਮਨ ਭਟਕੇਗਾ ਬਦਲਾਅ ਦੇ ਲਈ, ਬਦਲਾਅ ਦੇ ਲਈ। ਕਾਲਜ ਚੇਂਜ ਕਰ ਲੈਂਦੇ ਹਾਂ, ਸਕੂਲ ਚੇਂਜ ਕਰ ਲੈਂਦੇ ਹਾਂ, ਸਬਜੈਕਟ ਚੇਂਜ ਕਰ ਲੈਂਦੇ ਹਾਂ, ਫੀਲਡ ਚੇਂਜ ਕਰ ਲੈਂਦੇ ਹਾਂ, ਹੁਣ ITI ਕਰ ਲੈਂਦੇ, ਹੁਣ ਆਹ ਕਰ ਲੈਂਦੇ, ਮਤਲਬ ਤੁਹਾਨੂੰ ਐਗਜ਼ਾਮਪਲ ਦੇ ਰਹੀ ਹਾਂ। ਤਾਂ ਐਦਾਂ ਵਿਦਿਆਰਥੀਆਂ ਨੂੰ ਧਿਆਨ ਦੇਣਾ ਹੈ ਕਿ ਅਗਰ ਤੁਹਾਨੂੰ ਜਿਸ ਚੀਜ਼, ਜਿਵੇਂ ਮੈਥ 'ਚ ਸ਼ੌਂਕ ਹੈ ਤੁਹਾਨੂੰ, ਕੋਈ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ, ਤਾਂ ਸ਼ੌਂਕ ਨਾਲ ਪੜ੍ਹਾਈ ਕਰੋ। ਸ਼ੁੱਕਰ ਸ਼ੌਂਕ ਦਾ ਕਾਰਕ ਹੈ ਜੋ ਸੱਤਵੇਂ ਖਾਨੇ ਦਾ ਮਾਲਕ ਹੈ। ਸ਼ੌਂਕ ਨਾਲ ਕੋਈ ਕੋਰਸ ਕਰਨਾ ਹੈ ਤਾਂ ਬਹੁਤ ਇੰਟਰਸਟ ਹੈ ਤੁਹਾਨੂੰ, ਉਹ ਕਰੋ, ਉਸ ਫੀਲਡ 'ਚ ਜਾਓ, ਬੜੀ ਕਾਮਯਾਬੀ ਤੁਹਾਨੂੰ ਮਿਲੇਗੀ। ਇਸ ਵਿਦਿਆਰਥੀਆਂ ਲਈ ਇਹ ਸਾਲ ਤੁਹਾਨੂੰ ਕਾਫੀ ਕੁਝ ਦੇਣ ਵਾਲਾ ਹੈ। ਬਸ ਹਲਦੀ ਦੀਆਂ ਗੱਠੀਆਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੀਆਂ ਰਹਿਣੀਆਂ ਨੇ, 5 ਜਾਂ 6, ਤਾਂ ਵਧੀਆ। ਦੂਜੇ ਖਾਨੇ ਵਿੱਚ ਰਾਹੂ ਵੀ ਸ਼ਾਂਤ ਰਹੇਗਾ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਿਜ਼ਨਸ ਕੰਮ ਕਾਰ ਦੀ। ਦੇਖੋ, ਤੀਜੇ ਸ਼ਨੀ ਜਾ ਰਿਹਾ, ਦੂਜੇ ਰਾਹੂ ਆ ਰਿਹਾ, ਅੱਠਵੇਂ ਕੇਤੂ ਜਾ ਰਿਹਾ ਤੁਹਾਡੇ ਲਗਨ ਰਾਸ਼ੀ ਤੋਂ, ਬ੍ਰਹਿਸਪਤ ਵੀ ਛੇਵੇਂ ਜਾ ਰਿਹਾ, ਤਾਂ ਬਹੁਤ ਸੰਭਲ ਕੇ ਬਿਜ਼ਨਸ ਕਰਨਾ ਹੈ। ਬਿਜ਼ਨਸ ਵਿੱਚ ਪੈਸਾ ਜ਼ਿਆਦਾ ਇਨਵੈਸਟ ਨਹੀਂ ਕਰਨਾ ਇਸ ਸਾਲ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੇ। ਇਹ ਨਹੀਂ ਕਿ ਪੈਸਾ ਡੁੱਬ ਜਾਏਗਾ, ਪਰ ਉਨੀ ਰਿਟਰਨ ਨਹੀਂ ਮਿਲੇਗੀ। ਖਾਸ ਤੌਰ ਤੇ ਸ਼ੇਅਰ ਮਾਰਕੀਟ ਵਿੱਚ ਅਗਰ ਤੁਸੀਂ ਕੰਮ ਕਰਦੇ ਹੋ ਤਾਂ ਸ਼ੁੱਕਰ ਦੀ ਪੋਜੀਸ਼ਨ ਹਰ ਮਹੀਨੇ ਜਾਂ ਜਦੋਂ ਸ਼ੁੱਕਰ ਨੇ ਰਾਸ਼ੀ ਪਰਿਵਰਤਨ ਕਰਨਾ ਹੈ, ਉਹ ਦੇਖ ਕੇ ਹੀ ਤੁਸੀਂ ਕਹਿ ਸਕਦੇ ਆਪਾਂ ਕਿ ਕਿਸੇ ਵੀ ਤਰ੍ਹਾਂ ਇਨਵੈਸਟਮੈਂਟ ਕਰਨੀ ਹੈ, ਠੀਕ ਹੈ। ਇਹ ਨਹੀਂ ਕਿ ਬਿਨਾਂ ਸੋਚੇ ਸਮਝੇ ਇਨਵੈਸਟਮੈਂਟ ਕਰ ਦੇਣੀ ਹੈ ਕਿ ਚਲੋ ਕੋਈ ਨਹੀਂ ਕਿ ਇਹਦੇ ਵਿੱਚ ਵਧਣ ਵਾਲੇ ਆ। ਯਾਨੀ ਮਨ ਦਿਮਾਗ ਦੀ ਬਜਾਏ ਤੁਸੀਂ ਗ੍ਰਹਿਾਂ ਤੋਂ ਇਹਨਾਂ ਦੀ ਰਾਸ਼ੀ ਪਰਿਵਰਤਨ ਦੇਖ ਕੇ ਜਾਂ ਰਾਹੂ ਦੀ ਸਥਿਤੀ ਦੇਖ ਕੇ ਜਾਂ ਸ਼ੁੱਕਰ ਦੀ ਸਥਿਤੀ ਦੇਖ ਕੇ, ਬੁੱਧ ਦੀ ਸਥਿਤੀ ਦੇਖ ਕੇ, ਦਿਮਾਗ ਤੋਂ ਫੈਸਲੇ ਲੈ ਕੇ ਹੀ ਤੁਸੀਂ ਬਿਜ਼ਨਸ ਕੰਮਕਾਰ ਵਿੱਚ ਵਾਧੇ ਲਈ ਯਤਨ ਕਰ ਸਕਦੇ ਹੋ। ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ ਅਗਰ ਸਿਤਾਰਿਆਂ ਮੁਤਾਬਕ ਚੱਲੋ। ਦੁਕਾਨਦਾਰੀ ਪਹਿਲਾਂ ਦੀ ਤਰ੍ਹਾਂ ਚੱਲੇਗੀ, ਨਰਮੀ ਦੀ ਚੱਲੇਗੀ, ਕਿਉਂਕਿ ਦੂਜੇ ਰਾਹੂ ਆਏਗਾ। ਬਾਣੀ 'ਚ ਮਿਠਾਸ ਰੱਖੋਗੇ ਤਾਂ ਦੁਕਾਨਦਾਰੀ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਹੋਵੇ ਸ਼ੁਭ ਕੰਮ ਦੇਣ ਵਾਲੀ ਹੈ, ਸ਼ੁਭ ਅੱਛਾ ਦੇਣ ਵਾਲੀ ਹੈ ਤੇ ਤੁਹਾਨੂੰ ਕਹਿ ਸਕਦੇ ਆਪਾਂ ਕਿ ਪ੍ਰੋਫਿਟ ਅੱਛਾ ਦੇਣ ਵਾਲੀ ਹੈ, ਠੀਕ ਹੈ। ਗੱਲ ਕਰੀਏ ਆਪਾਂ ਹੁਣ ਇਸ ਸਾਲ ਰਾਸ਼ੀ ਵਾਲਿਆਂ ਦੇ ਵਿਆਹ ਸ਼ਾਦੀ ਦੇ ਲਈ। ਦੇਖੋ, ਵਿਆਹ ਸ਼ਾਦੀ ਦੇ ਲਈ ਤੁਹਾਡਾ ਇਸ ਸਾਲ ਕੋਈ ਜ਼ਿਆਦਾ ਵਧੀਆ ਨਹੀਂ ਹੈ। ਹੋ ਸਕਦਾ ਤੁਹਾਡੀ ਵਰਸ਼ ਕੁੰਡਲੀ ਦੇ ਵਿੱਚ ਸ਼ੁੱਕਰ ਤੇ ਬ੍ਰਹਿਸਪਤ ਸ਼ੁਭ ਆਏ ਹੋਣ ਤਾਂ ਵਿਆਹ ਸ਼ਾਦੀ ਲਈ ਚੰਗਾ, ਪਰ ਧੋਖੇ ਤੋਂ ਤੁਸੀਂ ਬਚਣਾ, ਤਾਂ ਇਸ ਸਾਲ ਧੋਖਾ ਹੋ ਸਕਦਾ ਹੈ। ਤਾਂ ਕਿਤੇ ਵੀ ਰਿਸ਼ਤਾ ਕਰਾ ਰਹੇ ਹੋ ਤਾਂ ਕੋਸ਼ਿਸ਼ ਕਰੋ, ਇਹ ਨਹੀਂ ਕਿ ਜਨਮ ਪੱਤਰੀ ਮਿਲਾ ਕੇ ਕਰਨਾ, ਕੋਸ਼ਿਸ਼ ਕਰੋ ਥੋੜਾ ਟਾਈਮ ਪਾ ਕੇ ਕਰੋ, ਥੋੜਾ ਟਾਈਮ ਦਿਓ ਆਪਣੇ ਆਪ ਨੂੰ ਵੀ ਤੇ ਉਸ ਰਿਸ਼ਤੇ ਨੂੰ ਵੀ। ਜਲਦਬਾਜ਼ੀ ਵਿੱਚ ਦਬਾ ਦਬ ਰਿਸ਼ਤਾ ਕੀਤਾ ਤਾਂ ਨੁਕਸਾਨ ਹੋ ਜਾਏਗਾ, ਨੁਕਸਾਨ ਹੋ ਜਾਏਗਾ ਮਤਲਬ ਧੋਖਾ ਹੋ ਜਾਏਗਾ। ਤਾਂ ਬਹੁਤ ਸਤਰਕ ਰਹਿਣਾ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੇ। ਤੇ ਹੁਣ ਆਪਾਂ ਗੱਲ ਕਰੀਏ ਆਪਾਂ ਤਾਂ ਤੀਜਾ ਪੱਖ ਰਹੇਗਾ, ਸਾੜ ਸਤੀ ਥੋੜੀ ਖਤਮ ਹੋਣ ਵਾਲੀ ਹੈ ਮਕਰ ਰਾਸ਼ੀ ਤੇ, ਤਾਂ ਥੋੜੀ ਰਿਲੈਕਸ ਵੀ ਮਿਲਣ ਵਾਲੀ ਹੈ ਤੁਹਾਨੂੰ, ਹਨਾ।
ਤੇ ਹੁਣ ਅਖੀਰ ਵਿੱਚ ਤੁਹਾਡੀਆਂ ਮਿੱਤਰ ਰਾਸ਼ੀਆਂ ਕਿਹੜੀਆਂ ਨੇ, ਸੁਣੋ। ਸ਼ਨੀ ਦਾ ਮਿੱਤਰ ਤੁਹਾਨੂੰ ਪਤਾ ਹੀ ਹੈ ਕੌਣ ਹੈ, ਸ਼ੁੱਕਰ ਤੇ ਬੁੱਧ ਤੇ ਰਾਹੂ ਸ਼ਨੀ ਦੇ ਮਿੱਤਰ ਨੇ। ਤਾਂ ਇਹ ਤੁਹਾਡੇ ਲਈ ਹਮੇਸ਼ਾ ਜਦੋਂ ਜਦੋਂ ਰਾਸ਼ੀ ਪਰਿਵਰਤਨ ਕਰਨਗੇ ਤਾਂ ਸ਼ੁਭ ਕਰਨਗੇ। ਇਹੀ ਲਗਨ ਵਾਲੇ, ਇਹੀ ਰਾਸ਼ੀ ਵਾਲੇ ਅਗਰ ਤੁਸੀਂ ਸਮਝੋ ਕਿ ਤੁਹਾਡੇ ਨਾਲ ਜੁੜੇ ਹੋਏ ਨੇ, ਤਾਂ ਸਮਝੋ ਤੁਹਾਨੂੰ ਹਮੇਸ਼ਾ ਅੱਛੀ ਸਪੋਰਟ, ਅੱਛਾ ਸਾਥ ਸਰਕਲ ਦਾ ਰਹੇਗਾ, ਠੀਕ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਨੰਬਰਸ ਦੇ ਹਿਸਾਬ ਨਾਲ ਹੈ, ਉਹ ਕਿੱਦਾਂ ਦਾ ਸਾਲ ਰਹਿਣ ਵਾਲਾ ਹੈ। ਦੇਖੋ, 9 ਨੰਬਰ ਬਣਦਾ ਤੇ ਤੁਹਾਡਾ 10 ਨੰਬਰ ਹੈ। 9 ਨੰਬਰ ਮੰਗਲ ਦਾ ਹੈ ਤੇ ਮਕਰ ਰਾਸ਼ੀ ਦਾ ਜੋ ਹੈ 10 ਨੰਬਰ ਹੈ, ਹੈਨਾ। ਤੇ ਮੰਗਲ ਤੇ ਸ਼ਨੀ ਮਿੱਤਰ ਨਹੀਂ ਗੇ, ਪਰ ਮੰਗਲ ਸ਼ਨੀ ਮਿਲਣ ਤੇ ਬਹੁਤ ਅੱਛੇ ਰਿਜ਼ਲਟ ਮਿਲਦੇ ਆ। ਬੇਸ਼ੱਕ ਐਂਟੀ ਨੇ, ਦ੍ਰਿਸ਼ਟੀ ਮੁਤਾਬਕ ਥੋੜਾ ਵਾਹਨ ਧਿਆਨ ਨਾਲ ਚਲਾਉਣਾ ਚਾਹੀਦਾ ਤੁਹਾਨੂੰ। ਦੂਸਰਾ, ਇਸ ਸਾਲ ਸੱਟ ਚੋਟ ਤੋਂ ਬਚਣਾ ਚਾਹੀਦਾ ਇਸ ਸਾਲ। ਤੇ ਦੂਸਰਾ ਸਭ ਤੋਂ ਜ਼ਰੂਰੀ ਕੰਮ ਤੁਸੀਂ ਕੀ ਕਰਨਾ ਤੇ ਆਪਣੇ ਮੰਗਲ ਯਾਨੀ ਮੰਗਲ ਨੂੰ ਸ਼ੁਭ ਕਰਨ ਲਈ ਭਾਈ ਭੈਣ ਨਾਲ ਸੰਬੰਧ ਅੱਛੇ ਰੱਖਣੇ ਆ, ਗੁੱਸੇ ਤੇ ਕੰਟਰੋਲ ਜ਼ਰੂਰ ਰੱਖਣਾ ਹੈ ਤੇ ਅੱਗ ਤੇ ਪਾਣੀ ਦੋਨਾਂ ਤੋਂ ਦੂਰ ਰਹਿਣਾ ਹੈ, ਠੀਕ। ਤੇ ਹੁਣ ਤੁਹਾਡਾ ਸ਼ੁਭ ਰਤਨ ਕਿਹੜਾ ਰਹੇਗਾ? ਸ਼ੁਭ ਰਤਨ ਤੁਹਾਡੇ ਦੇ ਲਈ ਤੁਹਾਨੂੰ ਪੁਖਰਾਜ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਜਾ ਰਿਹਾ ਹੈ। ਤੇ ਦੂਸਰਾ ਪੰਨਾ ਅਗਰ ਤੁਸੀਂ ਪਾਉਂਦੇ ਹੋ ਤਾਂ ਜ਼ਿਆਦਾ ਵਧੀਆ, ਕਿਉਂਕਿ ਬੁੱਧ ਦੇ ਘਰ 'ਚ ਬ੍ਰਹਿਸਪਤ ਤੇ ਉਧਰ ਕੰਨਿਆ ਲਗਨ 'ਚ 6 ਨੰਬਰ 'ਚ ਕਿੰਨਾ, 6 ਜੋ ਹੈ ਨੰਬਰ ਤੁਹਾਡਾ ਨੌਵੇਂ ਖਾਨੇ ਦਾ ਮਾਲਕ ਹੈ, ਤਾਂ ਪੰਨਾ ਪਾ ਸਕਦੇ ਹੋ, ਤਾਂ ਇਹ ਤੁਹਾਡੇ ਲਈ ਸ਼ੁਭ ਰਤਨ ਰਹੇਗਾ, ਠੀਕ। ਤਾਂ ਹੁਣ ਸੁਣੋ, ਸ਼ੁਭ ਰਤਨ ਤੁਹਾਡੇ ਲਈ ਹੋ ਗਿਆ ਪੰਨਾ ਤੇ ਨੀਲਮ। ਅਗਰ ਤੁਹਾਡੀ 36 ਸਾਲ ਦੀ ਉਮਰ ਤੋਂ ਜ਼ਿਆਦਾ ਹੈ ਤਾਂ ਤੁਸੀਂ ਨੀਲਮ ਵੀ ਟਰਾਈ ਕਰ ਸਕਦੇ ਹੋ, ਵਧੀਆ ਰਹੇਗਾ। ਉਪਾਅ ਤੁਹਾਡੀ ਇਸ, ਵੈਸੇ ਤਾਂ ਮੈਂ ਤੁਹਾਨੂੰ ਕਿਹਾ ਨਾ ਕਿ ਅਲੱਗ ਤੋਂ ਮੈਂ ਸ਼ਨੀ ਦੇ ਉਪਾਅ ਪਾਉਂਗੀ, ਪਰ ਇਸ ਸਾਲ ਦੇ ਤੁਹਾਡੇ ਉਪਾਅ ਰਹਿਣਗੇ ਚਨੇ ਦੀ ਦਾਲ ਕਦੇ-ਕਦੇ ਵੀਰਵਾਰ ਨੂੰ ਮੰਦਰ ਰੱਖਦੇ ਰਹਿਣਾ, ਕੁੱਤਿਆਂ ਦੀ ਸੇਵਾ ਕਰਦੇ ਰਹਿਣਾ, ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ, ਕਾਫੀ ਮੁਸੀਬਤਾਂ ਤੋਂ ਤੁਹਾਨੂੰ ਬਚਾਏਗਾ ਤੇ ਆਪਣੇ ਭਾਈ ਭੈਣ ਨਾਲ ਸੰਬੰਧ 'ਚ ਵੀ ਸੁਧਾਰ ਹੋਏਗਾ। ਇਹ 2025 ਤੁਹਾਡੇ ਲਈ ਬਹੁਤ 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 ਸ਼ੁਭ ਜਾਵੇ, ਹਰ ਤਰ੍ਹਾਂ ਦੀ ਤੁਹਾਡੀ ਜੋ ਵੀ ਮਨੋਕਾਮਨਾ ਪੂਰੀ ਹੋਵੇ। ਦੇਖੋ, ਧਿਆਨ ਨਾਲ ਸੁਣੋ, ਕਿਸੇ ਤਰ੍ਹਾਂ ਕਿਸੇ ਰਾਸ਼ੀ ਵਾਲਿਆਂ ਦੇ ਕੋਈ ਛੱਤ ਪਾੜ ਕੇ ਕੁਛ ਅੰਦਰ ਨਹੀਂ ਆਉਣ ਵਾਲਾ। ਕਰਮ ਕਰਨ ਤੇ, ਆਪਣੇ ਆਪ ਤੇ ਭਰੋਸਾ ਕਰਨ ਤੇ, ਮਿਹਨਤ ਕਰਨ ਤੇ, ਸਿਤਾਰਿਆਂ ਮੁਤਾਬਕ ਚੱਲਣ ਤੇ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲ ਸਕਦੇ ਆ ਤੇ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਇਹ ਸੱਚਾਈ ਹੈ। ਇਮੋਸ਼ਨਲ ਘੱਟ ਹੋਣਾ, ਆਪਣਿਆਂ ਤੇ ਭਰੋਸਾ ਰੱਖੋ, ਮਾਤਾ ਪਿਤਾ ਦਾ ਆਸ਼ੀਰਵਾਦ ਲੈਂਦੇ ਰਹੋ। ਇਹ 2025 ਤੁਹਾਡੇ ਲਈ ਬਹੁਤ ਕੁਝ ਬਹੁਤ ਸ਼ੁਭ ਦੇ ਕੇ ਜਾਏਗਾ, ਠੀਕ ਹੈ ਜੀ। ਚਲੋ, ਸਮਾਂ ਇਜਾਜ਼ਤ ਦਾ ਆਪ ਸਭ ਦੇ ਲਈ ਇਹ ਸਾਲ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।